ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਹੋਵੇ। 90% ਕੁਰਬਾਨੀਆਂ ਦੇ ਕੇ ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਜਦੋਂ ਪਹਿਲਾਂ ਮੁਗਲਾਂ ਅਧੀਨ ਗੁਲਾਮ ਹੋਇਆ ਦੇਸ਼, ਉਦੋਂ ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ, ਫਿਰ ਸਾਡੇ ਗਾਦਰੀ ਬਾਬੇ, ਫਿਰ ਰਾਜਗੁਰੂ ਸੁਖਦੇਵ ਸਿੰਘ, ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਵਾਇਆ। ਮੇਰੇ ਭਰਾਵੋ, ਨੌਜਵਾਨ ਸਾਥੀਓ, ਅੱਜ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀਆਂ ਜਵਾਨੀ ਦੀਆਂ ਮੁਸ਼ਕਲਾਂ ਨੇਗੀਆਂ, ਪੰਜਾਬ ਦੀ ਜਿਹੜੀ ਨੌਜਵਾਨੀ ਹੈ ਜ਼ਿਆਦਾਤਰ ਵਿਦੇਸ਼ਾਂ ਵੱਲ ਜਾ ਰਹੀ ਹੈ, ਰਹਿੰਦੀ ਜਵਾਨੀ ਨੂੰ ਸਰਕਾਰਾਂ ਨਸ਼ੇ ਉੱਪਰ ਲਾ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦੀ ਜਵਾਨੀ ਨੂੰ ਕਿਵੇਂ ਜਿਹੜਾ ਨਸ਼ੇ ਤੋਂ ਬਾਹਰ ਕੱਢਣਾ ਹੈ ਤੇ ਕਿਵੇਂ ਜਿਹੜਾ ਆਪਣੇ ਪੰਜਾਬ ਪ੍ਰਤੀ ਲਾਮਬੰਦ ਕਰਨਾ, ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ ਹੈ। ਮੇਰੇ ਭਰਾਵੋ, ਇਸ ਟਾਈਮ ਪੰਜਾਬ ਨੂੰ ਠੱਗ ਕੇ ਲੁੱਟ ਕੇ ਖਾ ਗਏ ਜਿਹੜੇ ਠੱਗ ਏਜੰਟ ਤੇ ਨਸ਼ਾ ਤਸਕਰ। ਦੋ ਤਰ੍ਹਾਂ ਦਾ ਜਿਹੜਾ ਜਵਾਨੀ ਨੂੰ ਮਾਫੀਆ ਜਿਹੜਾ ਖਤਮ ਕਰ ਰਿਹਾ ਹੈ, ਨਸ਼ਾ ਮਾਫੀਆ ਤੇ ਜਿਹੜਾ ਠੱਗ ਮਾਫੀਆ, ਏਜੰਟ ਮਾਫੀਆ, ਜਿਹਦੀ ਕਿ ਆਪਾਂ ਲੜਾਈ ਸ਼ੁਰੂ ਕਰੀ ਹੋਈ ਆ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ 50,000 ਏਜੰਟ ਆ ਕੇ ਇਸ ਟਾਈਮ ਬੈਠ ਗਿਆ ਪੰਜਾਬ ਨੂੰ ਬਰਬਾਦ ਕਰਨ ਲਈ, ਲੁੱਟਣ ਲਈ। 30-30, 40-40 ਲੱਖ ਰੁਪਇਆ ਲਾ ਕੇ ਨੌਜਵਾਨ ਵਿਦੇਸ਼ਾਂ ਵੱਲ ਜਾ ਰਹੇ ਨੇਗੇ। ਜਿਹੜਾ ਕੰਮ 10-20 ਹਜ਼ਾਰ ਵਿੱਚ ਹੋਣ ਵਾਲਾ, ਉਹ ਸਰਕਾਰਾਂ ਦੇ ਜਿਹੜੇ ਏਜੰਟ ਛੱਡੇ ਹੋਏ ਨੇਗੇ, 30-30 ਲੱਖ ਰੁਪਇਆ ਲਾ ਕੇ ਨੌਜਵਾਨਾਂ ਤੋਂ ਠੱਗ ਠੱਗ ਕੇ ਲੈ ਕੇ ਜਾਈ ਜਾਂਦੇ ਨੇ। ਭਰਾਵੋ, ਆ ਬਾਈ ਗੱਡੀ ਜੇ ਤਾਂ ਪਰਾਂ ਕੱਢ ਲੈ ਯਾਰ ਇਹਨੂੰ, ਜਾਂ ਬੰਦ ਕਰ ਲੈ ਭਰਾ ਬਣ ਕੇ, ਵੀਰ ਬਣ ਕੇ 2 ਮਿੰਟ ਬੰਦ ਕਰ ਲੈ, ਮੈਨੂੰ ਇੱਧਰ ਜਾ ਮੇਰਾ ਧਿਆਨ ਜਾਈ ਜਾਂਦਾ ਭਰਾ ਬਣ ਕੇ। ਇਸ ਕਰਕੇ ਵੀਰੋ, ਜਿੰਨੀਆਂ ਵੀ ਜਿਹੜੇ ਸਰਕਾਰਾਂ ਦੀਆਂ ਜਿੰਨੇ ਵੀ ਇਹ ਜਿਹੜੇ ਲੀਡਰ ਨੇਗੇ, ਇਹਨਾਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਲਿਆ ਕੇ ਏਜੰਟ ਬਿਠਾਤੇ। ਇੱਥੋਂ ਚੋਣ ਝਾੜੂ ਦਾ ਮੀਤ ਹੇਰ ਲੜ ਰਿਹਾ। ਮੀਤ ਹੇਰ ਨੇ, ਮੈਂ ਮੋਹਾਲੀ ਦੀ ਗੱਲ ਕਰਦਾ, 300-400 ਕਰੋੜ ਦੀ ਠੱਗੀ ਮਾਰ ਕੇ ਏਜੰਟ ਉੱਥੇ ਨੌਜਵਾਨਾਂ ਨਾਲ ਬੈਠੇ ਨੇ, ਉਹਨੂੰ ਇਹ ਪੰਜਾਬ ਦਾ ਮੀਤ ਹੇਰ ਸਨਮਾਨਿਤ ਕਰ ਰਿਹਾ। ਬਾਪੂ, ਇਸ ਟਾਈਮ ਜਿਹੜਾ ਪੰਜਾਬ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ, ਪੰਜਾਬ ਦਾ ਜਿਹੜਾ 300 ਕਾਲਜ ਜਿਹੜਾ ਬਿਲਕੁਲ ਬੰਦ ਹੋ ਗਿਆ, ਸਰਕਾਰੀ ਜਿਹੜੇ ਟੀਚਰ ਨੇ, ਸਰਕਾਰੀ ਪ੍ਰੋਫੈਸਰ ਨੇ, ਉਹ ਧਰਨਿਆਂ ਦੇ ਉੱਪਰ ਬੈਠੇ ਨੇਗੇ। ਲਹਿਰੇ ਗਾਗੇ 20 ਕਿੱਲਿਆਂ ਦੇ ਵਿੱਚ ਕਾਲਜ ਬਣਿਆ ਹੋਇਆ, ਅੱਜ 1 ਸਾਲ ਹੋ ਗਿਆ ਜਿਹੜਾ ਪ੍ਰੋਫੈਸਰਾਂ ਨੂੰ ਧਰਨਿਆਂ ਦੇ ਉੱਪਰ ਬੈਠਿਆਂ ਨੂੰ, ਉਹਨਾਂ ਨੂੰ ਨੌਕਰੀਆਂ ਨਹੀਂ, ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਕੋਈ ਕਾਲਜ ਦੇ ਵਿੱਚ ਨੌਜਵਾਨ ਪੜ੍ਹਨ ਨੂੰ ਤਿਆਰ ਨਹੀਂ। ਆਹ ਪਿੰਡਾਂ ਦੇ ਵਿੱਚ ਆਈਲੈਟ ਸੈਂਟਰ ਖੁੱਲ੍ਹ ਗਏ, ਥਾਂ ਥਾਂ ਤੇ ਜਿਹੜਾ ਸ਼ਹਿਰਾਂ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਆ ਕੇ ਬਹਿ ਗਏ। ਪਰ ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜਿਹੜਾ ਸਰਕਾਰ ਆ ਕੇ ਵੱਡੇ ਵੱਡੇ ਵਿਖਾਵੇ ਕਰਦੀ ਆ, ਡਰਾਮੇ ਕਰਦੀ ਆ, ਅਸੀਂ ਆ ਪਾਣੀ ਦੇਤਾ, ਅਸੀਂ ਲਾਈਟ ਦੇਤੀ। ਇਹ ਭਰਾਵੋ, ਇਹ ਪੰਜਾਬ ਦਾ ਮੁੱਦਾ ਹੀ ਨਹੀਂ ਹੈਗਾ। ਜਿਹੜੇ ਮੁੱਦਿਆਂ ਤੇ ਗੱਲ ਕਰਨ ਲਈ, ਉਹ ਮੁੱਦਿਆਂ ਤੇ ਗੱਲ ਸਰਕਾਰ ਕਰ ਹੀ ਨਹੀਂ ਰਹੀ। ਜੇਕਰ ਮੈਨੂੰ ਇੱਕ ਗੱਲ ਦੱਸੋ ਬਜ਼ੁਰਗੋ, ਨੌਜਵਾਨੋ, ਤੁਸੀਂ ਸਾਰੇ ਕਿਸਾਨ ਯੂਨੀਅਨ ਦੇ ਧਰਨਿਆਂ ਤੇ ਜਾਂਦੇ ਹੋ, ਬੰਦੀ ਸਿੰਘਾਂ ਦੇ ਕੌਮੀ ਮੋਰਚਿਆਂ ਦੇ ਧਰਨਿਆਂ ਤੇ ਜਾਂਦੇ ਹੋ, ਧਰਨਿਆਂ ਤੇ ਜਾ ਕੇ ਤੁਸੀਂ ਗੱਲ ਕੀ ਕਰਦੇ ਹੋ? ਪੰਜਾਬ ਬਚਾਉਣਾ ਹੈ। ਪੰਜਾਬ ਬਚਾ ਕੇ ਕਰਨਾ ਕੀ ਹੈ? ਜ਼ਮੀਨਾਂ ਬਚਾਉਣੀਆਂ ਨੇ। ਜ਼ਮੀਨਾਂ ਬਚਾ ਕੇ ਕਰਨੀਆਂ ਕੀ ਨੇ? ਜੇਕਰ ਪੰਜਾਬ ਦੇ ਵਿੱਚ ਨੌਜਵਾਨੀ ਨਾ ਰਹੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਾਂਭਣਾ ਹੈ, ਤਾਂ ਜ਼ਮੀਨਾਂ ਬਚਾ ਕੇ ਕੀ ਕਰਾਂਗੇ? ਇੱਥੇ ਤਾਂ ਭਈਆਂ ਦਾ ਕਬਜ਼ਾ ਹੋਈ ਜਾਣਾ ਤੁਹਾਡੇ ਪੰਜਾਬ ਦੇ ਵਿੱਚ। ਜਿਹੜੇ ਕੰਮ ਨੇ, ਇਹ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਰਹਿੰਦੀ ਜਵਾਨੀ ਨਸ਼ਿਆਂ ਦੇ ਉੱਪਰ ਲਾਤੀ, ਨਸ਼ੇ ਨੇ ਬੇੜਾ ਗਰਕ ਕਰਤਾ ਸਾਡੇ ਪੰਜਾਬ ਦਾ। ਇਹ ਚਿੱਟਾ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ? ਬੰਦ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਜਿਹੜਾ ਕਾਰੋਬਾਰ ਦਾ, ਜਿਹੜਾ ਸਭ ਤੋਂ ਵੱਡਾ ਕਮਾਈ ਦਾ ਸਾਧਨ ਹੈ ਸਰਕਾਰ ਨੂੰ, ਉਹ ਚਿੱਟਾ ਨਸ਼ਾ ਹੈ। ਮੈਂ ਜੇਲ੍ਹਾਂ ਦੇ ਵਿੱਚ ਰਿਹਾ, ਪਹਿਲਾਂ ਮੈਂ ਬਰਨਾਲਾ ਜੇਲ੍ਹ 'ਚ ਰਿਹਾ, ਫਿਰ ਮੈਂ ਮਲੇਰਕੋਟਲੇ ਜੇਲ੍ਹ ਦੇ ਵਿੱਚ ਰਿਹਾ। ਜਿੰਨੇ ਚਿੱਟਾ ਵੇਚਣ ਵਾਲੇ ਸੀਗੇ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ, "ਯਾਰ, ਤੁਸੀਂ ਚਿੱਟਾ ਕਿੱਥੋਂ ਲੈ ਕੇ ਆਉਂਦੇ ਹੁੰਦੇ ਸੀ?" ਕਹਿੰਦੇ, "ਬਈ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਹੁੰਦੇ ਸੀ।" ਪਰ ਕਹਿੰਦੇ ਅਸੀਂ, ਮੈਨੂੰ ਨੌਜਵਾਨ ਮਿਲਿਆ ਸੰਗਰੂਰ ਦਾ, ਜਿਹੜਾ ਸਭ ਤੋਂ ਵੱਧ ਚਿੱਟਾ ਵੇਚਦਾ ਸੀਗਾ। ਕਹਿੰਦਾ, "ਮੈਂ 3 ਸਾਲ ਚਿੱਟਾ ਵੇਚਿਆ।" ਕਹਿੰਦਾ, "ਜਿੰਨਾ ਟਾਈਮ ਮੈਂ 3 ਸਾਲ ਪੁਲਿਸ ਨੂੰ ਪੈਸੇ ਦਿੱਤੇ ਨੇ, ਕਹਿੰਦਾ, ਮੈਨੂੰ ਪੁਲਿਸ ਨੇ ਕਿਤੇ ਓਏ ਨਹੀਂ ਕਿਹਾ।" ਕਹਿੰਦਾ, "ਮੈਂ ਦਿੱਲੀ ਜਾਂਦਾ ਸੀ ਸਵੇਰੇ ਉੱਠ ਕੇ, ਕਹਿੰਦਾ, ਸ਼ਾਮ ਨੂੰ ਮੈਂ ਚਿੱਟਾ ਲੈ ਕੇ ਮੁੜ ਆਉਂਦਾ ਸੀ ਭਰਾਵੋ।" ਕਹਿੰਦਾ, "ਉੱਥੋਂ ਮੈਂ ਲੱਖ ਰੁਪਏ ਦਾ ਲੈ ਕੇ ਆਉਂਦਾ ਸੀ, ਇੱਥੇ ਲਿਆਉਂਦਾ ਲਿਆਉਂਦਾ 10 ਲੱਖ ਰੁਪਏ ਦਾ ਬਣ ਜਾਂਦਾ ਸੀ।" ਇਸ ਕਰਕੇ ਤੁਸੀਂ ਇੱਕ ਚੀਜ਼ ਸੋਚੋ ਵੀ ਜਿਹੜਾ ਪੁਲਿਸ ਨੂੰ ਪੈਸਾ ਦਿੰਦਾ ਸੀਗਾ ਉਹ ਨੌਜਵਾਨ, ਪੁਲਿਸ ਗਾਂਹ ਕਿਹਨੂੰ ਪੈਸਾ ਜਾ ਕੇ ਦਿੰਦੀ ਹੈ? ਪੁਲਿਸ ਗਾਂਹ ਜਾ ਕੇ ਪੈਸਾ ਲੀਡਰਾਂ ਨੂੰ ਦਿੰਦੀ ਹੈ। ਹੁਣ ਇੱਥੋਂ ਜਿਹੜਾ ਚੁਣਿਆ ਹੋਇਆ ਐਮਐਲਏ ਆ ਲਾਭ ਉਗੋਕੇ, ਮੈਂ ਕਹਿੰਦਾ ਡਾਂਗ ਨਾਲ ਨਸ਼ਾ ਬੰਦ ਕਰਵਾ ਸਕਦਾ ਜੇ ਨਸ਼ਾ ਬੰਦ ਕਰਵਾਉਣਾ ਹੋਵੇ। ਆਹ ਤੁਸੀਂ ਦੇਖ ਲਓ, ਅਸੀਂ ਕਿੰਨਿਆਂ ਮੁੱਦਿਆਂ ਤੇ ਲੜੀ ਜਾਂਦੇ ਆ। ਮੈਂ ਕੋਈ ਲੀਡਰ ਹਾਂ, ਮੈਂ ਕੋਈ ਅਫਸਰ ਹਾਂ, ਕਰੋੜਾਂ ਰੁਪਇਆ ਲੋਕਾਂ ਦਾ ਵਾਪਸ ਨਹੀਂ, ਮਾਂ ਜਦੋਂ ਪਤਾ ਲੱਗਾ ਕਿ ਇਹ ਤਾਂ ਮਾਂ ਮਰੀ ਹੋਈ ਹੈ, ਚੱਕ ਕੇ ਧਨੌਲੇ ਵਾਲਾ ਐਸਐਚਓ ਸਸਪੈਂਡ ਕਰਤਾ। 307 ਦੇ ਮੇਰੀਆਂ ਭੈਣਾਂ ਤੱਕ ਪਰਚੇ ਪਾਤੇ। ਪੰਜਾਬੀ ਬੋਲੀ ਦੀ ਗੱਲ ਕੀਤੀ, ਆਹੀ ਲਾਭ ਉਗੋਕੇ ਨੇ ਜਿਹੜਾ ਇੱਥੋਂ ਐਮਐਲਏ ਆਊਗਾ, ਤੁਸੀਂ ਉਹਨੂੰ ਪੁੱਛਿਓ, ਜਿਹੜੀ ਸਾਡੀ ਗੁਰਮੁਖੀ ਹੈ, ਬਾਬੇ ਨਾਨਕ ਦੀ ਗੁਰਮੁਖੀ, ਉਹ ਭਾਸ਼ਾ ਨੂੰ ਬਚਾਉਣ ਦੀ ਮੈਂ ਤੇ ਲੱਖਾ ਸਿੰਘ ਸਿਧਾਣਾ ਗੱਲ ਕਰਦੇ ਆ। ਅਸੀਂ ਇੱਥੇ ਬੋਰਡਾਂ ਤੇ ਰੰਗ ਫੇਰਤਾ, ਸਹਿਣੇ ਪਰਚੇ, ਸਹਿਣੇ ਥਾਣੇ ਦੇ ਵਿੱਚ ਆ ਲਾਭ ਉਗੋਕੇ ਨੇ ਪਰਚਾ ਕਰਵਾਇਆ, ਐਸਟੀ ਐਕਟ ਦਾ ਪਰਚਾ ਕਰਵਾਇਆ। ਅਸੀਂ ਕੀ ਮਾੜਾ ਕਰ ਰਹੇ ਹਾਂ? ਜੇਕਰ ਨੌਜਵਾਨਾਂ ਨੂੰ ਜਗਾਉਣ ਦੀ ਗੱਲ ਕਰ ਰਹੇ ਹਾਂ, ਆਪਣੇ ਪੰਜਾਬ ਦੀ ਗੱਲ ਕਰ ਰਹੇ ਹਾਂ, ਨੌਜਵਾਨੀ ਦੀ ਗੱਲ ਕਰ ਰਹੇ ਹਾਂ, ਇਹ ਕੰਮ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇਗੀਆਂ। ਭਰਾਵੋ, ਅਸੀਂ ਕਹਿੰਦੇ ਆ ਕਿ ਜੇਕਰ ਨੌਜਵਾਨਾਂ ਨੇ ਵਿਦੇਸ਼ ਜਾਣਾ ਹੈ, ਤਾਂ 20-30 ਹਜ਼ਾਰ ਰੁਪਏ ਦਾ ਖਰਚਾ, 20-20, 30-30 ਲੱਖ ਰੁਪਏ ਨੂੰ ਭਰਾਵੋ ਨਾ ਠੱਗੀਆਂ ਖਾਵੋ। ਗੁਰਮੀਤ ਖੁੱਡੀਆਂ, ਉਹਦਾ ਸਕਾ ਮੁੰਡਾ ਆਪ ਜਿਹੜਾ ਬਠਿੰਡੇ ਦੇ ਵਿੱਚ ਆਈਲੈਟ ਸੈਂਟਰ ਖੋਲ੍ਹੀ ਖੜਾ ਬਾਹਰ ਭੇਜਣ ਵਾਲਾ।
ਕਾਲਜ ਤਾਂ ਇਹਨਾਂ ਨੇ ਕੀ ਚਲਾਉਣਾ? 5-5, 7-7 ਕਰੋੜ ਰੁਪਇਆ ਰੋਜ਼ ਦਾ ਕਮਾ ਕੇ ਉੱਠਦੇ ਨੇਗੇ। ਇੰਨੀ ਵੱਡੀ ਤੁਹਾਡੇ ਨਾਲ ਠੱਗੀ ਨੌਜਵਾਨੋਂ ਵੱਜ ਰਹੀ ਹੈ। ਜਿਹੜਾ ਤੁਸੀਂ ਪੜ੍ਹਾਈ ਬੇਸ ਤੇ ਬਾਹਰ ਜਾ ਰਹੇ ਹੋ, ਉਹ ਤੁਹਾਡੀਆਂ ਜਿਹੜੇ ਪੜ੍ਹਾਈ ਬੇਸ ਤੇ ਜਿਹੜਾ ਤੁਹਾਡਾ ਆਫਰ ਲੈਟਰ ਆਉਂਦਾ, ਉਹਦੇ ਉੱਪਰ ਐਡਿਟ ਕਰ ਦਿੱਤਾ ਜਾਂਦੀ ਹੈ ਜਿਹੜੀ ਫੀਸ। ਜੇਕਰ 5 ਲੱਖ ਰੁਪਏ ਜਾਂ 2 ਲੱਖ ਰੁਪਇਆ ਫੀਸ ਹੈ, ਤਾਂ 20 20, 25 25, 30 30 ਲੱਖ ਰੁਪਏ ਤੁਹਾਡੇ ਤੋਂ ਲੈ ਰਹੇ ਨੇ। ਇਹਦੇ ਉੱਪਰ ਸਰਕਾਰ ਨੇ ਬਿਲਕੁਲ ਚੁੱਪ ਧਾਰੀ ਹੋਈ ਹੈ। ਸਰਕਾਰ ਬੋਲਣ ਨੂੰ ਤਿਆਰ ਨਹੀਂ। ਨਸ਼ਾ ਮਾਫੀਆ ਦੇ ਖਿਲਾਫ ਸਰਕਾਰ ਬੋਲਣ ਨੂੰ ਤਿਆਰ ਨਹੀਂ। 4 ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰਨ ਦੀ ਗੱਲ ਕਹੀ ਸੀ, ਅੱਜ ਨਸ਼ਾ ਦੁੱਗਣਾ ਤਿੱਗਣਾ ਜਿਹੜਾ ਵੱਧ ਚੁੱਕਿਆ। ਇਹ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ? ਉਹੀ ਕਾਰਨ ਆ ਨਾ ਕਿ ਜਿਹੜਾ ਕਿ ਭਰਾਵੋ ਪੈਸਾ ਕਮਾਈ ਦਾ ਸਾਧਨ, ਇਹੀ ਕਾਰਨ ਹੈ। ਵੋਟਾਂ ਦੇ ਉੱਪਰ ਇੰਨਾ ਇੰਨਾ ਪੈਸਾ ਖਰਚ ਕਰ ਰਹੇ ਨੇਗੇ। ਆ ਪਿਛਲੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਮੇਰੇ ਨਾਲ ਵਲੰਟੀਅਰ ਸੀ, ਉਹ ਮੇਰੇ ਨਾਲ ਜਿੱਦਣ ਲੱਗ ਗਿਆ। ਭਰਾਵੋ, ਮੇਰੇ ਨਾਲ ਗੱਲਾਂ ਕਰਨ ਲੱਗਾ, ਕਹਿੰਦਾ 2 ਸਾਲ ਹੋਏ ਨੇ, ਕਹਿੰਦਾ ਭਗਵੰਤ ਮਾਨ ਆਏ ਨੂੰ। ਮੈਂ ਕਿਹਾ ਇਹਨੇ ਜਿਹੜਾ 2 ਸਾਲਾਂ ਦੇ ਵਿੱਚ ਬੇੜਾ ਗਰਕ ਕਰਤਾ, ਉਹਨਾਂ ਨੇ ਪਿਛਲਿਆਂ ਨੇ 70 ਸਾਲਾਂ 'ਚ ਨਹੀਂ ਕਰਿਆ ਨਾ ਜਿਹੜਾ 2 ਸਾਲਾਂ 'ਚ ਕਰਤਾ। ਭਰਾਵੋ, ਇਹ ਗੱਲ ਕਹਿੰਦੇ ਨੇ, ਸੁਣ ਲਓ ਧਿਆਨ ਨਾਲ ਮੇਰੇ ਕਿਸਾਨ ਵੀਰੋ, ਅੱਗੇ ਮੈਂ ਮਜ਼ਦੂਰਾਂ ਤੇ ਵੀ ਆਉਣਾ। ਇਹ ਗੱਲ ਕਹਿੰਦੇ ਨੇ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ। ਜਿਹੜਾ ਇਹ ਗੱਲ ਕਹਿੰਦੇ ਨੇ, 200 ਪਟਵਾਰੀ ਨੂੰ ਇਹਨਾਂ ਨੇ ਕਿਹਾ ਗਿਆ, ਜਿਹੜੀ ਰਿਪੋਰਟ ਹੈ, ਜਿਹੜਾ ਕਿ ਪਟਵਾਰੀ ਯੂਨੀਅਨ ਦਾ ਪ੍ਰਧਾਨ ਹੈ, ਉਹ ਉਹਦੀ ਪਠਾਨਕੋਟ ਦੀ ਬਦਲੀ ਕਰਤੀ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲੇ ਨੇ। 200 ਪਟਵਾਰੀ ਨੂੰ ਇਹ ਕਹਿੰਦੇ ਸਾਨੂੰ ਰਿਪੋਰਟਾਂ ਤਿਆਰ ਕਰਕੇ ਦਿਓ, ਅਸੀਂ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਹੈ, ਵੀ ਦੱਸੋ ਅਸੀਂ ਲੋਕਾਂ ਨੂੰ ਇਹ ਟੇਲਾਂ ਤੱਕ ਪਾਣੀ ਪਹੁੰਚਾਇਆ। ਜੇ 10-5 ਪਿੰਡਾਂ ਦੇ ਵਿੱਚ ਆ ਕੇ ਟੇਲਾ ਪਾਣੀ ਪਹੁੰਚਾਤਾ, ਤੁਸੀਂ ਉਹਦੀਆਂ ਵੀਡੀਓ ਪਾਉਣ ਲੱਗੇ। ਜਾਓ ਬਠਿੰਡੇ ਦੇ ਜਾ ਕੇ, ਬੁਢਲਾਡੇ ਦੇ ਪਿੰਡ ਜਾ ਕੇ ਦੇਖੋ ਜਿਹੜੇ ਪਾਣੀ ਤੋਂ ਬਿਨਾਂ ਮਰ ਰਹੇ ਨੇਗੇ। ਪੰਜਾਬ ਦਾ ਜਿਹੜਾ ਪਾਣੀ ਹੈ ਅੱਜ ਤੱਕ ਜਿਹੜਾ ਫ੍ਰੀ ਦੇ ਵਿੱਚ ਜਾ ਰਿਹਾ ਹੈ, ਅੱਜ ਤੱਕ ਉਹਦੀ ਕਿਤੇ ਪੈਸਾ ਲੈਣ ਦੀ ਗੱਲ ਨਹੀਂ ਕੀਤੀ। ਅਸੀਂ, ਮੈਂ ਤੇ ਲੱਖਾ ਸਿੰਘ ਸਿਧਾਣਾ ਨੇ ਘੱਲ ਖੁਰਦ ਨਹਿਰਾਂ ਤੇ 1 ਮਹੀਨਾ ਧਰਨਾ ਲਾ ਕੇ ਰੱਖਿਆ, ਜਿਹੜਾ ਪੰਜਾਬ ਦਾ ਰਹਿੰਦਾ ਪਾਣੀ ਖੋਹ ਕੇ ਲੈ ਕੇ ਜਾ ਰਹੇ ਸੀਗੇ। 80 ਕਿਲੋਮੀਟਰ ਕਾਗਜ਼ ਪੈਣਾ ਬੰਦ ਕਰਵਾਇਆ, ਤਾਂ ਇਹ ਸਰਕਾਰ ਨੇ ਸਾਡੇ ਉੱਪਰ ਡਾਂਗਾਂ ਸੋਟੀਆਂ ਭਰਵਾਈਆਂ। ਅਸੀਂ ਆਪਣੇ ਪਾਣੀਆਂ ਦੀ ਗੱਲ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜੇ ਇਸ ਟਾਈਮ ਗੱਲ ਕਰੀਏ, ਜਿਹੜੀ ਕਰਜ਼ੇ ਦੀ ਪੰਡ ਹੈ ਦੁੱਗਣੀ ਤਿੱਗਣੀ ਚੜ੍ਹ ਚੁੱਕੀ ਹੈ। ਭਗਵੰਤ ਮਾਨ ਇਸ ਟਾਈਮ ਆ ਕੇ ਇਹ ਗੱਲ ਕਹਿੰਦਾ ਹੈ ਕਿ ਜਿਹੜਾ ਸਾਨੂੰ 13 ਦੇ 13 ਐਮਪੀ ਜਿਤਾ ਕੇ ਭੇਜੋ, 13 ਦੇ 13 ਐਮਪੀ ਜਾ ਕੇ ਲੋਕ ਸਭਾ ਦੇ ਵਿੱਚ ਗੱਲ ਕਰਨਗੇ ਜਿਹੜਾ ਤੁਹਾਡੇ ਫੰਡ ਰੋਕੀ ਖੜੇ ਨੇ। 7 ਅਸੀਂ ਪਹਿਲਾਂ ਰਾਜ ਸਭਾ ਮੈਂਬਰ ਜਿਤਾ ਕੇ ਭੇਜ ਚੁੱਕੇ ਹਾਂ, 7। ਕੀ ਉਹਨਾਂ ਨੇ ਸੱਤਾਂ ਨੇ ਰੰਗ ਲਾਇਆ? ਨੌਜਵਾਨੋ, ਮੈਨੂੰ ਹੱਥ ਖੜਾ ਕਰਕੇ ਦੱਸੋ, ਕਿੰਨਾ ਕੁ ਨੂੰ ਪਤਾ ਰਾਜ ਸਭਾ ਮੈਂਬਰਾਂ ਬਾਰੇ? ਦੱਸੋ, ਕਿੰਨਾ ਕੁ ਨੂੰ ਪਤਾ? ਮੈਨੂੰ ਹੱਥ ਖੜਾ ਕਰਕੇ ਦੱਸੋ, ਪਤਾ ਕਿਸੇ ਨੂੰ?
ਪੰਜਾਬ ਦੇ ਨਹੀਂ ਉਹਦਾ।
ਸੁਣੋ ਬਾਈ ਜੀ, ਇੱਕ ਮਿੰਟ। ਰਾਜ ਸਭਾ ਮੈਂਬਰ ਬੇਬੇ ਚੁਣੇ ਕਿਵੇਂ ਜਾਂਦੇ ਨੇ? ਤੁਹਾਨੂੰ ਜਦੋਂ ਆਪਦੀਆਂ ਵੋਟਾਂ ਪਾਉਣੇ ਹੋ, ਤੁਹਾਨੂੰ ਇਹ ਚੀਜ਼ਾਂ ਦੇ ਅੱਜ ਤੱਕ ਜਾਗਰੂਕ ਨਹੀਂ ਹੈਗੇ ਕਿ ਰਾਜ ਸਭਾ ਮੈਂਬਰ ਹੁੰਦੇ ਕੀ ਨੇ। ਜਿਹੜੇ ਐਮਐਲਏ ਦੀ ਵੋਟ ਨਾਲ ਚੁਣੇ ਜਾਂਦੇ ਨੇ, ਉਹ 7 ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ। ਆਮ ਆਦਮੀ ਪਾਰਟੀ ਕੋਲੇ ਬਹੁਮਤ ਹੈ, ਇਹਨਾਂ ਨੇ 7 ਰਾਜ ਸਭਾ ਮੈਂਬਰ ਚੁਣੇ। ਪਹਿਲਾ ਰਾਘਵ ਚੱਢਾ, ਦੂਜਾ ਹਰਭਜਨ ਸਿੰਘ, ਤੀਜਾ ਜਿਹੜਾ ਕਿ ਸੰਦੀਪ ਪਾਠਕ, ਲਵਲੀ ਯੂਨੀਵਰਸਿਟੀ ਦਾ ਮਾਲਕ, ਲੁਧਿਆਣਾ ਫੈਕਟਰੀ ਇੰਡਸਟਰੀ ਦਾ ਮਾਲਕ, ਸੀਚੇਵਾਲ, ਜਿਹੜੇ ਕਿ ਸਾਰੇ ਦੇ ਸਾਰੇ ਦੋ ਦਿੱਲੀ ਤੋਂ ਚੁਣੇ ਗਏ ਰਾਜ ਸਭਾ ਮੈਂਬਰ, ਇਹ ਸਾਰੇ ਦੇ ਸਾਰੇ ਜਿਹੜੇ ਸੱਤ ਰਾਜ ਸਭਾ ਮੈਂਬਰ ਨੇ, ਇਹਨਾਂ ਕੋਲੇ ਜਿਹੜੀ ਐਮਪੀਆਂ ਤੋਂ ਵੱਧ ਅਧਿਕਾਰ ਤੇ ਵੱਧ ਪਾਵਰਾਂ ਹੁੰਦੀਆਂ ਨੇ। ਦੱਸੋ ਮੈਨੂੰ, ਜਿਹੜਾ ਭਗਵੰਤ ਮਾਨ ਇਸ ਆਧਾਰ ਤੇ ਵੋਟਾਂ ਮੰਗਦਾ ਹੈ ਕਿ ਅਸੀਂ ਜਾ ਕੇ ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਅਸੀਂ ਤੁਹਾਡੇ ਫੰਡਾਂ ਦੀ ਗੱਲ ਕਰਾਂਗੇ, ਇਹਨਾਂ ਸੱਤਾਂ ਨੇ ਕਦੋਂ ਗੱਲ ਕਰੀ ਹੈ? ਹਰਭਜਨ ਸਿੰਘ ਦੀ ਬਿਲਕੁਲ ਗੈਰ ਹਾਜ਼ਰੀ ਹੈ। ਰਾਘਵ ਚੱਢਾ ਪੰਜਾਬ ਜਿਵੇਂ ਚੜ੍ਹਾ ਕੇ ਕਰਜ਼ੇ ਦੀ ਪੰਡ 200 ਕਰੋੜ ਕੱਲਾ ਵਿਆਹ ਤੇ ਲਾ ਕੇ ਅੱਜ ਇੰਗਲੈਂਡ ਦੇ ਵਿੱਚ ਬੈਠਾ ਹੈ, ਪੰਜਾਬ ਆਉਣ ਨੂੰ ਤਿਆਰ ਨਹੀਂ ਹੈਗਾ। ਭਰਾਵੋ, ਸੰਦੀਪ ਪਾਠਕ ਨੇ ਕਦੋਂ ਜਿਹੜੇ ਪੰਜਾਬ ਦੇ ਫੰਡਾਂ ਦੀ ਗੱਲ ਕੀਤੀ ਹੈ? ਇਹਨਾਂ ਨੂੰ ਸਵਾਲ ਜ਼ਰੂਰ ਜ਼ਰੂਰ ਕਰਿਓ ਵੀ ਜਿਹੜੇ ਸੱਤ ਪਹਿਲਾਂ ਜਿਤਾ ਕੇ ਭੇਜੇ ਨੇ, ਉਹਨਾਂ ਨੇ ਕੀ ਰੰਗ ਲਾਏ ਨੇਗੇ? ਅੱਜ ਕਹਿੰਦੇ ਸਾਡੇ 13 ਜਿਤਾ ਕੇ ਭੇਜੋ। ਇਹ ਤੁਹਾਨੂੰ ਸਵਾਲ ਕਰਨੇ ਬਣਦੇ ਨੇ ਭਰਾਵੋ। 92 ਦੇ 92 ਜਿੰਨੇ ਵੀ ਤੁਰੇ ਫਿਰਦੇ ਨੇ, ਕਿਸੇ ਦੀ ਸੋਚ ਇਹ ਨਹੀਂ ਹੈਗੀ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ ਕਿਵੇਂ ਕਰਨੀ ਹੈ, ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਿਵੇਂ ਕਰਨੀ ਹੈ। ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਨੂੰ, ਸਾਡੇ ਜਿਹੜੇ ਨੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਅੱਜ ਵੀ ਖਨੌਰੀ ਤੇ ਸ਼ੰਭੂ ਬਾਰਡਰਾਂ ਦੇ ਉੱਪਰ ਬੈਠੇ ਨੇਗੇ। ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕਰਤਾ, ਕਿਸੇ ਨੇ ਇਹ ਨਹੀਂ ਕੀਤਾ ਕਿ ਜਾ ਕੇ ਪੰਜਾਬ ਗਵਰਨਮੈਂਟ, ਪੰਜਾਬ ਦੇ ਮੰਤਰੀ ਆਪਣੇ ਲੋਕਾਂ ਲਈ, ਆਪਣੇ ਮੁੱਦਿਆਂ ਲਈ ਜਾ ਕੇ ਧਰਨਾ ਲਾ ਲੈਣ। ਤਾਂ ਜਿਹੜਾ ਸ਼ਰਾਬ ਮਾਫੀਆ ਘੁਟਾਲੇ ਦੇ ਵਿੱਚ ਕੇਜਰੀਵਾਲ ਅੰਦਰ ਹੈ, ਸੰਜੇ ਸਿੰਘ ਅੰਦਰ ਹੈ, ਤੇ ਆਪਣਾ ਸੰਜੇ ਸਿੰਘ ਬਾਹਰ ਆ ਗਿਆ, ਦੂਜਾ ਅੰਦਰ ਅੰਦਰ ਹੈ ਮਨੀਸ਼ ਸਿਸੋਦੀਆ, ਉਹਦੇ ਲਈ ਜਾ ਕੇ ਧਰਨੇ ਲਾਈ ਗਿਆ। ਪਰ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਜਿਹੜੇ ਨੌਜਵਾਨਾਂ ਉੱਪਰ ਗੋਲੀਆਂ ਸਿੱਟੀਆਂ, ਬੰਬ ਸੁੱਟੇ, ਪੰਜਾਬ ਦਾ ਪੈਸਾ ਰੋਕੀ ਖੜੇ ਨੇ, ਉਹਨਾਂ ਲਈ ਕਿਤੇ ਜਾ ਕੇ ਇਹਨਾਂ ਨੇ ਧਰਨਾ ਨਹੀਂ ਲਾਇਆ। ਜੇ ਗੱਲ ਕਰਨੀ ਹੋਵੇ, ਅਸੀਂ ਕਿਹੜਾ ਮੋਦੀ ਨੂੰ ਹਰਾ ਕੇ ਨਹੀਂ ਆਏ ਹੋਏ, ਜੇ ਇਹਨਾਂ ਨੇ ਹਰਾਉਣਾ ਹੋਵੇ। ਭਰਾਵੋ, ਨੌਜਵਾਨੋ, ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਪੁੱਤ ਨੇ 25-25, 30-30 ਲੱਖ ਰੁਪਇਆ ਲਾ ਕੇ ਕੋਈ ਯੂਰਪ ਵੱਲ ਜਾ ਰਿਹਾ, ਕੋਈ ਕੈਨੇਡਾ ਵੱਲ ਜਾ ਰਿਹਾ, ਕੋਈ ਅਮਰੀਕਾ ਵੱਲ ਜਾ ਰਿਹਾ। ਮਜ਼ਦੂਰਾਂ ਦੇ ਪੁੱਤ 3-3, 2-2, 3-3 ਲੱਖ ਇਕੱਠਾ ਕਰਕੇ ਦੁਬਈ, ਸਾਊਦੀ ਅਰਬ, ਅਰਮੀਨੀਆ, ਲੋਹਾ ਕਤਰ, ਪਤਾ ਨਹੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਵਿੱਚ ਅਸੀਂ ਜਾ ਰਹੇ ਹਾਂ। ਭਰਾਵੋ, ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਪੰਜਾਬ ਦੀ ਜਿੰਨੀ ਉਪਜਾਊ ਧਰਤੀ ਹੈ, 60 ਮਣ 70 ਮਣ ਕਿੱਲੇ ਦੀ ਕਣਕ ਨਿਕਲੀ ਹੈ, ਝੋਨਾ ਨਿਕਲਦਾ। ਭਰਾਵੋ, ਤੁਹਾਡੇ ਢੋਲਾਂ ਦੇ ਵਿੱਚ ਕਣਕ ਪਈ ਹੈ, ਜੇ 10 ਦਿਨ ਕੰਮ ਨਹੀਂ ਵੀ ਕਰੋਗੇ ਤਾਂ ਤੁਹਾਨੂੰ ਰੋਟੀ ਮਿਲ ਜੂਗੀ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜੇ ਸਵੇਰੇ ਕੰਮ ਕਰੋਗੇ ਤਾਂ ਸ਼ਾਮ ਨੂੰ ਤਾਂ ਰੋਟੀ ਮਿਲੂਗੀ। ਇਸ ਕਰਕੇ ਨੌਜਵਾਨੋ, ਇੱਥੇ ਰੁਜ਼ਗਾਰ ਪੈਦਾ ਕਰ ਸਕਦੇ, ਇੱਥੇ ਕੰਮ ਪੈਦਾ ਕਰ ਸਕਦੇ ਆ। ਉਹ ਸਾਡੇ ਸਾਹਮਣੇ, ਮੇਰੇ ਸਾਹਮਣੇ ਸਾਡੇ ਪਿੰਡ ਦੀ ਕੁੜੀ ਖੜੀ ਆ, ਉਹਨੂੰ ਪੁੱਛ ਲਓ ਵੀ ਸਾਡੇ ਹਾਲਾਤ ਕੀ ਸੀਗੇ ਘਰ ਦੇ। ਮੇਰੀਆਂ ਦੋਨੇ ਭੈਣਾਂ ਨੇ ਪੜ੍ਹਾਈ ਕੀਤੀ, 10ਵੀਂ ਤੋਂ ਬਾਅਦ 400 ਤੇ ਪੜ੍ਹਾਉਣਾ ਸ਼ੁਰੂ ਕਰਿਆ, ਫਿਰ 12ਵੀਂ ਕੀਤੀ, double double MA, double double BEd ਕੀਤੀਆਂ, ਦੋਨੇ ਕੁੜੀਆਂ ਟੀਚਰ ਲੱਗੀਆਂ, ਹੈੱਡਮਾਸਟਰਨੀਆਂ ਲੱਗੀਆਂ। ਅੱਜ ਮੇਰੀਆਂ ਭੈਣਾਂ ਚੰਗੇ ਘਰਾਂ ਦੇ ਵਿੱਚ ਨੇ। ਘਰੇ ਸਾਈਕਲ ਨਹੀਂ ਸੀ ਹੁੰਦਾ, ਅੱਜ ਗੱਡੀਆਂ ਕਾਰਾਂ ਘਰਾਂ ਦੇ ਵਿੱਚ ਖੜਾਤੀਆਂ। ਭਰਾਵੋ, ਜੇ ਕੰਮ ਪੈਦਾ ਕਰਨਾ, ਰੁਜ਼ਗਾਰ ਪੈਦਾ ਕਰਨਾ, ਇੱਥੇ ਵੀ ਕਰ ਸਕਦੇ ਆ, ਇੱਥੇ ਵੀ ਬਹੁਤ ਕੁਝ ਕਰ ਸਕਦੇ ਆ। ਇਸ ਕਰਕੇ ਨੌਜਵਾਨੋ, ਵਿਦੇਸ਼ਾਂ ਦੇ ਵਿੱਚ ਜਾ ਕੇ ਧੱਕੇ ਖਾਣ ਦੀ ਬਜਾਏ ਜੇਕਰ ਜਾਣਾ ਵੀ ਹੈ ਤਾਂ ਕਮਾਈ ਕਰਕੇ ਆਪਣੀ ਇੱਧਰ ਵਾਪਸ ਮੁੜੋ।
ਮੇਰੇ ਵੀਰੋ, ਮੇਰੇ ਭਰਾਵੋ, ਜਿੰਨੇ ਵੀ ਤੁਸੀਂ, ਤੁਹਾਨੂੰ ਇੱਕ ਗੱਲ ਕਹਿ ਕੇ ਜਾਣਾ, ਜਿਹੜੀ ਦਿੱਲੀ ਦੀ ਰਾਜਨੀਤੀ ਹੈ, ਉਹਨੇ ਸਾਨੂੰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਸਾਨੂੰ ਧੱਕੇ ਮਾਰੇ ਨੇ। ਪਾਣੀ ਸਾਡੇ ਖੋਹੇ ਗਏ, ਪੰਜਾਬੀ ਬੋਲਦੇ ਇਲਾਕੇ ਸਾਡੇ ਖੋਹੇ ਗਏ, 84 ਦਾ ਕਤਲੇਆਮ ਸਾਡਾ ਹੋਇਆ। ਕਿ ਕਿਹੜਾ ਸਾਡੇ ਨਾਲ ਦਿੱਲੀ ਨੇ ਧੱਕਾ ਨਹੀਂ ਕਰਿਆ, ਕਿਹੜਾ ਭਾਜਪਾ ਨੇ ਧੱਕਾ ਨਹੀਂ ਕਰਿਆ, ਕਿਹੜਾ ਕਾਂਗਰਸ ਨੇ ਧੱਕਾ ਨਹੀਂ ਕਰਿਆ। ਇਸ ਕਰਕੇ ਜਿੰਨੀਆਂ ਵੀ ਪਾਰਟੀਆਂ ਨੇ, ਸਾਰਿਆਂ ਦੇ ਸਮਝੌਤੇ ਸਾਡੀ ਦਿੱਲੀ ਨਾਲ ਨੇਗੇ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਪੰਜਾਬ ਦੀ ਗੱਲ ਕਰਨ ਵਾਲੇ ਤੁਸੀਂ ਕਹੋਗੇ, ਅੱਜ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਲਈ ਵੋਟਾਂ ਮੈਂ ਮੰਗਣ ਲਈ ਤਾਂ ਆਇਆ, ਕਿਉਂਕਿ ਆਪਣੇ ਸਟੈਂਡ ਤੇ ਖੜੇ ਨੇਗੇ, ਆਪਣੀ ਲੋਕਾਂ ਦੀ ਜਿਹੜੀ ਲੜਾਈ ਲੜ ਰਹੇ ਨੇਗੇ, ਆਪਣੀ ਕੌਮ ਦੀ ਗੱਲ ਕਰ ਰਹੇ ਨੇਗੇ। ਕੈਨੇਡਾ ਦੇ ਵਿੱਚ ਸਾਡਾ ਨਿੱਜਰ ਮਾਰਿਆ, ਇੰਗਲੈਂਡ ਦੇ ਵਿੱਚ ਸਾਡਾ ਖੰਡਾ ਸਿੰਘ ਮਾਰਿਆ। ਤੇ ਭਰਾਵੋ, ਜਿੰਨੇ ਸਾਡੇ ਸਿੱਖ ਨੌਜਵਾਨ ਪੰਜਾਬ ਦੀ ਗੱਲ ਕਰਨ ਵਾਲੇ, ਆਪਣੀ ਕੌਮ ਦੀ ਗੱਲ ਕਰਨ ਵਾਲੇ, ਸਾਡੀਆਂ ਭਾਰਤ ਦੀਆਂ ਏਜੰਸੀਆਂ ਨੇ ਮਾਰੇ। ਜਿੰਨੇ ਵੀ ਆ ਪੰਜਾਬ ਦੇ ਵਿੱਚ ਸਿੱਖ ਲੀਡਰ ਨੇ, ਕਿਸੇ ਨੇ ਜਾ ਕੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਗੱਲ ਨਹੀਂ ਕੀਤੀ, ਤਾਂ ਇਕੱਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਜਿਹਨੇ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਖੰਡੇ ਦੀ ਗੱਲ ਕੀਤੀ, ਨਿੱਜਰ ਦੀ ਗੱਲ ਕੀਤੀ। ਜਿਹੜੀ ਇਹ ਗੱਲਾਂ ਕਰਨੀਆਂ ਬਹੁਤ ਔਖੀਆਂ ਨੇਗੀਆਂ। ਅੱਜ ਆਮ ਆਦਮੀ ਪਾਰਟੀ ਇਹ ਚੀਜ਼ ਮੰਨ ਚੁੱਕੀ ਹੈ ਕਿ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਤਾਂ ਹੋਇਆ ਜੇਕਰ ਉਹਦੀ ਸਿਕਿਉਰਿਟੀ ਘਟਾਈ ਗਈ। ਨੌਜਵਾਨੋ, ਸਵਾਲ ਕਰਿਓ ਜਦੋਂ ਇੱਥੇ ਆਏ ਆਮ ਆਦਮੀ ਪਾਰਟੀ ਵਾਲੇ ਕਿ ਤੁਸੀਂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਵਾਬ ਦਿੱਤਾ, ਉਹਦੇ ਵਿੱਚ ਕੀ ਲਿਖ ਕੇ ਦਿੱਤਾ? ਇਹਨਾਂ ਨੇ ਜਵਾਬ ਇਹ ਦਿੱਤਾ ਭਗਵੰਤ ਮਾਨ ਦੀ ਸਿਕਿਉਰਿਟੀ ਲਈ ਕਿ ਸਿੱਧੂ ਮੂਸੇਵਾਲੇ ਦਾ ਕਤਲ ਤਾਂ ਹੋਇਆ ਜੇ ਉਹਦੀ ਸਿਕਿਉਰਿਟੀ ਘੱਟ ਸੀਗੀ। ਇਹ ਜਵਾਬ ਦਿੱਤਾ। ਹੁਣ ਤਾਂ ਆਪ ਮੰਨ ਚੁੱਕੀ ਆਮ ਆਦਮੀ ਪਾਰਟੀ। ਮੇਰੇ ਵੀਰੋ, ਮੇਰੇ ਭਰਾਵੋ, ਨੌਜਵਾਨੋ, ਪਿੰਡਾਂ ਦੇ ਵਿੱਚ ਆਪਾਂ ਛੋਟੇ ਛੋਟੇ ਹਿੱਤਾਂ ਲਈ ਵਿਕੀ ਜਾਂਦੇ ਆ। ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਦੋ ਵਾਰੀ ਆਮ ਆਦਮੀ ਪਾਰਟੀ ਨੇ ਕੁੱਟ ਲਿਆ ਸਾਲ ਦੇ ਵਿੱਚ। ਪਹਿਲਾਂ ਗਰਮੀਆਂ ਦੇ ਵਿੱਚ।